ਪਿਛਲੇ ਸਮੇਂ ਦੌਰਾਨ ਪੰਜਾਬ ਦਾ ਬਹੁਤ ਸਾਰਾ ਏਰੀਆ ਜਿਹੜਾ ਉਹ ਹੜ੍ਹਾਂ ਦੀ ਮਾਰ 'ਚ ਆ ਗਿਆ, ਜਿਹਨਾਂ ਵਿੱਚ ਖਾਸ ਕਰਕੇ ਆ ਜਿਹੜਾ ਬਾਰਡਰ ਦਾ ਏਰੀਆ, ਇਹ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ। ਅੱਜ ਜਿੱਥੇ ਆਪਾਂ ਖੜੇ ਆ, ਇਹ ਉਹ ਏਰੀਆ ਜਿੱਥੇ ਤਾਰਾਂ ਟੱਪ ਕੇ ਆ ਕੇ ਜ਼ਿਮੀਂਦਾਰ ਨੂੰ ਆਪਣੀ ਕਾਸ਼ਤ ਕਰਨੀ ਪੈਂਦੀ, ਤੇ ਇਹਦੇ ਅੰਦਰ ਇੱਕ ਬੰਨ ਵੀ ਆ ਬਹੁਤ ਵੱਡਾ, ਜਿਹੜਾ ਲੋਕਾਂ ਨੇ ਆਪ ਲਾ ਕੇ ਕੁਛ ਤਾਂ ਪੈਲੀ ਬਚਾ ਲਈ, ਪਰ ਕੁਛ ਜਿਹੜੀ ਪੈਲੀ ਇਹਨਾਂ ਦੀ ਉਸ ਬੰਨ ਨੂੰ ਤੋੜ ਕੇ ਲਗਭਗ ਬਹੁਤ ਸਾਰੀ ਜਿਹੜੀ ਬੀਜੂ ਫਸਲ ਉਹਨੂੰ ਨੁਕਸਾਨਿਆ ਗਿਆ। ਕੱਲ੍ਹ ਅਸੀਂ ਬੈਠ ਕੇ ਫੈਸਲਾ ਕੀਤਾ, ਕਿਉਂਕਿ ਇਹਨਾਂ ਨੇ ਸਾਡੇ ਗਗਨ ਬਲਤੋਹਾ, ਸਾਡੇ ਪੱਖੋਕੇ ਸਾਹਿਬ, ਕਸ਼ੋਹਾ ਸਾਹਿਬ ਐਗਜ਼ੈਕਟਿਵ ਦੇ ਮੈਂਬਰ, ਮਹਿਤਾ ਸਾਹਿਬ, ਜੋਧ ਸਿੰਘ ਸਮਰਾ, ਕਿ ਇਹ ਇਹਨਾਂ ਨੂੰ ਤੁਰੰਤ ਲੋੜ ਆ ਡੀਜ਼ਲ ਦੀ, ਕਿਉਂਕਿ ਇਹ ਅੰਦਰ ਜਾ ਕੇ ਪਰਮਿਸ਼ਨ ਲੈ ਕੇ ਬਾਰਡਰ ਇਹਨਾਂ ਨੂੰ ਬਲ ਬੰਨ ਲਾਉਣਾ ਪੈਂਦਾ, ਤੇ ਮੂਹਰੇ ਕਣਕ ਦੀ ਜਿਹੜੀ ਬਿਜਾਈ ਆ ਉਹ ਵੀ ਲਾਗੇ ਆ ਗਈ ਆ। ਸੋ ਇਸ ਕਰਕੇ ਅਸੀਂ ਇਕੱਲੇ ਹੀ ਫਿਰ ਫੈਸਲਾ ਕੀਤਾ ਇਹਦਾ ਕਿ ਇਹਨਾਂ ਨੂੰ ਤੁਰੰਤ ਅਸੀਂ ਅੱਜ ਤਿੰਨਾਂ ਪਿੰਡਾਂ ਨੂੰ ਇਹ ਬੰਨ ਲਾਉਣ ਲਈ ਛੇ ਹਜ਼ਾਰ ਲੀਟਰ ਜਿਹੜਾ ਤੇਲ ਆ ਉਹ ਅੱਜ ਅਸੀਂ ਇੱਥੇ ਮੁਹੱਈਆ ਕਰਾ ਦਿੱਤਾ। ਸਾਰੇ ਆਹ ਟਰੈਕਟਰ ਟਰਾਲੀਆਂ ਸਾਰੇ ਲੱਗੇ ਹੋ ਆ, ਤੇ ਕਿਉਂਕਿ ਜਿਹੜੇ ਬੰਨ ਮਜ਼ਬੂਤ ਕੰਮ ਦਾ ਸਰਕਾਰਾਂ ਦਾ, ਪਰ ਸਰਕਾਰਾਂ ਤਾਂ ਹੁਣ ਚੁੱਪ ਕਰਕੇ ਬਹਿ ਗਈਆਂ। ਤੇ ਇਹਨਾਂ ਲੋਕਾਂ ਦਾ ਮੈਂ ਧੰਨਵਾਦ ਵੀ ਕਰਦਾ, ਮਨ ਦੇ ਵਿੱਚ ਇਹਨਾਂ ਦਾ ਮੈਂ ਗਦਗਦ ਵੀ ਹਾਂ ਕਿ ਇਹਨਾਂ ਦਾ ਜਜ਼ਬਾ ਕਿੱਡਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਇਕੱਤਰ ਹੋ ਕੇ ਇਹ ਸਾਰੇ ਬੰਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਮੈਂ ਪਿੱਛੇ ਵੀ ਕਹਿ ਗਿਆ ਤੇ ਹੁਣ ਵੀ ਕਹਿਣਾ, ਜਿਹੜੇ ਕੁਦਰਤ ਦਾ ਕਹਿਰ ਵਰਸਦਾ ਉਸ ਵੇਲੇ ਕੋਈ ਅਮੀਰ ਗਰੀਬ ਕੋਈ ਨਹੀਂ ਦੇਖਿਆ ਜਾਂਦਾ ਕਿਹੜੇ ਜਾਤ ਧਰਮ ਮਜ਼ਹਬ ਦੇ ਨਾਲ ਜਿਹੜਾ ਸੰਬੰਧ ਰੱਖਦਾ। ਅਸੀਂ ਪਿਛਲੇ ਦਿਨੀ ਫਰੋਮ ਡੇ ਵਨ ਅਸੀਂ ਯਤਨ ਕੀਤਾ ਸੀ ਲੰਗਰ ਵਰਤਾਉਣ ਦਾ, ਤੇ ਜਦੋਂ ਪਿੰਡਾਂ 'ਚ ਜਾਂਦੇ ਸੀ ਉੱਥੇ ਕੋਈ ਨਹੀਂ ਸੀ ਦੇਖਿਆ ਜਾਂਦਾ, ਕਰਮਚਾਰੀ ਜਿਹੜੇ ਜਾਂਦੇ ਸੀ ਵੀ ਉਹ ਕਿਹੜੀ ਜਾਤ ਪਾਤ ਨਾਲ ਸੰਬੰਧ ਰੱਖਦਾ। ਇਹੋ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸੰਦੇਸ਼ ਦਿੱਤਾ ਸੀ। ਸੋ ਅੱਜ ਇੱਥੇ ਅਸੀਂ ਇਕੱਠੇ ਹੋ ਕੇ ਸਾਰੇ ਇਹ ਤਿੰਨਾਂ ਪਿੰਡਾਂ ਨੂੰ ਛੇ ਹਜ਼ਾਰ ਲੀਟਰ ਬੰਨ੍ਹ ਦੀ ਮਜ਼ਬੂਤੀ ਲਈ, ਤਾਂ ਕਿ ਤੁਰੰਤ ਜਿਹੜਾ ਇਹਨਾਂ ਦਾ ਕਾਰਜ ਆ ਉਹ ਹੋ ਸਕੇ। ਬਾਕੀ ਨਹੀਂ ਆਹ ਗੁਰਦੁਆਰਾ ਸਾਹਿਬ ਵੀ ਤਾਰਾਂ ਦੇ ਅੰਦਰ ਆ, ਇਹਦੇ ਲਈ ਵੀ ਅਸੀਂ ਉਹਦੇ ਨਾਲ ਐਗਜ਼ੈਕਟਿਵ ਦਾ ਮਤਾ ਕੀਤਾ ਸੀ ਕਿ ਕੁਝ ਗੁਰਦੁਆਰਾ ਸਾਹਿਬਾਨ ਜਿਹੜੇ ਬਾਰਡਰ ਏਰੀਏ ਦੇ ਜਿਨ੍ਹਾਂ ਨੂੰ ਥੋੜ੍ਹੇ ਥੋੜ੍ਹੇ ਨੁਕਸਾਨ ਹੋਏ ਉਹਨਾਂ ਦੀ ਵੀ ਭਰਪਾਈ ਕਰਾਂਗੇ। ਸੋ ਉਹਦੇ ਲਈ ਵੀ ਕੁਛ ਨਾ ਕੁਛ ਜ਼ਰੂਰ ਮਾਇਕ ਸਹਾਇਤਾ ਕਰਾਂਗੇ। ਮੈਂ ਸਾਰਿਆਂ ਦਾ ਹੀ ਜਿੰਨੇ ਮਾਈ ਭਾਈ ਅੱਜ ਇੱਥੇ ਇਸ ਜੱਗ ਵਿੱਚ ਇਸ ਬੰਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਪਹੁੰਚੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਆ। ਸਾਡਾ ਬੱਚਾ ਗਗਨ ਬਟੋਹਾ ਔਰ ਇਹ ਸਾਰੇ ਜਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਇਸ ਦੁੱਖ ਦੀ ਘੜੀ ਦੇ ਵਿੱਚ ਇਹ ਸਾਰੇ ਹੀ ਅੱਜ ਨਾਲ ਆ, ਨਾਲ ਹੀ ਨੇ ਕਿ ਮੋਹਰੇ ਹੋ ਕੇ ਆਪਣਾ ਜਿਹੜਾ ਇਹ ਸਾਰਾ ਕਾਰਜ ਕਰ ਰਹੇ ਆ। ਤੇ ਮੇਰੇ ਨਾਲ ਮੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡਾ ਸਕੱਤਰ, ਇਹ ਸਾਰੇ ਪਹੁੰਚੇ ਆ। ਮੈਂ ਅੰਤ ਫਿਰ ਕੋਈ ਨਹੀਂ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਚੰਗੇ ਮਾੜੇ ਦੀ ਪਹਿਚਾਣ ਦੁੱਖ ਵੇਲੇ ਹੁੰਦੀ ਆ, ਸੁੱਖ ਵੇਲੇ ਤਾਂ ਸਾਰੇ ਆ ਕੇ ਬਹਿ ਜਾਂਦੇ ਕੋਲ। ਤੋ ਅੱਜ ਇਹਨਾਂ ਦੇ ਨਾਲ ਖੜੇ ਆ, ਪਹਿਲਾਂ ਵੀ ਨਾਲ ਖੜੇ ਸੀ, ਅਗਾਂਹ ਵੀ ਨਾਲ ਖੜੇ ਰਹਾਂਗੇ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਅਗਲੇ ਸਮੇਂ ਤੱਕ ਕਿੰਨਾ ਡੀਜ਼ਲ ਮੁਹੱਈਆ ਕਰਾਇਆ ਜਾ ਰਿਹਾ ਬਾਕੀ ਜ਼ਿਲ੍ਹਿਆਂ 'ਚ?
ਹਾਂਜੀ,
ਬਾਕੀ ਜ਼ਿਲ੍ਹਿਆਂ 'ਚ ਵੀ ਡੀਜ਼ਲ ਮੁਹੱਈਆ ਕਰਿਆ ਕਰਾਇਆ ਜਾ ਰਿਹਾ?
ਅਸੀਂ ਕਿਉਂਕਿ ਡੇਰਾ ਬਾਬਾ ਨਾਨਕ ਜਿੱਥੋਂ ਕੋਰੀਡੋਰ ਸ਼ੁਰੂ ਹੁੰਦਾ, ਉੱਥੇ ਮੈਂ ਪਰਸੋਂ ਗਿਆ ਸੀ ਸਾਹਿਬਾਂ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਸੀ, ਗੁਰਪੁਰਬ ਸੀਗਾ, ਤੇ ਉੱਥੇ ਕਿਉਂਕਿ ਉਹਨਾਂ ਨੇ ਆਪਣੇ ਲੋਕਾਂ ਨੇ ਯਤਨਾਂ ਨਾਲ ਉੱਥੇ ਬੰਨ੍ਹ ਇੱਕ ਬਹੁਤ ਵੱਡਾ ਡੂੰਘਾ ਜਿਹੜਾ ਪੈ ਗਿਆ, ਉੱਥੇ ਵੀ ਕਰਾਂਗੇ। ਸਾਡਾ ਜਿਹੜਾ ਅੱਠ ਲੱਖ ਲੀਟਰ ਅਸੀਂ ਕਿਹਾ ਸੀ ਵੀ ਲੋਕਾਂ ਦੇ ਖੇਤ ਪੱਧਰੇ ਕਰ ਲਏ ਤਾਂ ਕਿ ਹਰ ਇੱਕ ਦੇ ਮੂੰਹ ਦੇ ਵਿੱਚ ਦਾਣਾ ਜ਼ਰੂਰ ਪੈ ਜਾਏ। ਜਿੱਥੇ ਜਿੱਥੇ ਲੋੜ ਹੋਊਗੀ ਸਾਰੇ ਉੱਥੇ ਕਰਾਂਗੇ। ਇਹ ਰਾਖਵਾਂ ਇਸੇ ਕਰਕੇ ਸਾਰਾ ਰੱਖਿਆ।
ਆਪਣੀ ਮੁਸ਼ਕਲਾਂ ਸੁਣੀਆਂ ਨੇ। ਅਸੀਂ ਸ਼ੁਕਰਗੁਜ਼ਾਰ ਹਾਂ ਜੀ, ਪਿਛਲੇ ਦਿਨੀ ਜੋ ਸਾਡੇ ਸਰਹੱਦੀ ਇਲਾਕੇ ਦੇ ਜਿਹੜੇ ਪਿੰਡ ਮਹਿਦੀਪੁਰ, ਮੀਆਂਵਾਲ ਤੇ ਮੁਹੰਮਦੀਵਾਲਾ ਦੇ ਵਿੱਚ ਜਿਹੜਾ ਪ੍ਰਭਾਵ ਪਿਆ ਸੀਗਾ, ਹੜ੍ਹ ਦਾ ਨੁਕਸਾਨ ਹੋਇਆ ਸੀ, ਪੰਜ ਸੌ ਪੰਜਾਹ ਜਿਹੜੇ ਏਕੜ ਸੀਗੇ ਉਹਨਾਂ ਦਾ ਨੁਕਸਾਨ ਹੋਇਆ ਸੀਗਾ। ਔਰ ਸ਼ੁਕਰਗੁਜ਼ਾਰ ਹਾਂ ਪ੍ਰਧਾਨ ਸਾਹਿਬ ਨੇ ਸਾਡੀ ਮੰਗ ਸੁਣੀ ਔਰ ਅੱਜ ਡੀਜ਼ਲ ਮੁਹੱਈਆ ਕਰਵਾਉਣ ਸੰਗਤ ਨੂੰ ਦੇਣ ਆਏ ਨੇ। ਦਿਲ ਦੀਆਂ ਗਹਿਰਾਈਆਂ ਚੋਂ ਪ੍ਰਧਾਨ ਸਾਹਿਬ ਦਾ, ਸਾਰੀ ਉਹਨਾਂ ਦੀ ਟੀਮ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਹੁਣ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਆ ਔਰ ਉਸ ਤੋਂ ਬਾਅਦ ਹੋਰ ਵੀ ਜਿਹੜੇ ਬਚਨ ਬਿਲਾਸ ਆ ਸੰਗਤ ਦੇ ਜਿਹੜੇ ਉਹ ਸੁਣਨੇ ਨੇ ਔਰ ਹੋਰ ਜਿਹੜੀਆਂ ਮੁਸ਼ਕਲਾਂ ਇਲਾਕਾ ਵਾਸੀਆਂ ਨੇ ਸੁਣਨੀਆਂ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।